ਇੱਕ ਆ ਕਿਚਨ ਵਾਸਤੇ ਪੱਖਾ ਲੈ ਕੇ ਆਏ ਆ, ਜਿਹਦੀ ਭਾਜੀ ਹਵਾ ਤੇ ਹੈਗੀ ਹੈਗੀ ਸੱਤ ਸਪੀਡਾਂ ਨੇ। ਇਹਦਾ ਇੱਕ ਹੋਰ ਬੈਨੀਫਿਟ ਏ, ਰਾਤ ਨੂੰ ਲਾਈਟ ਜਾਵੇ, ਆ ਲਾਈਟ ਵੇਖੋ ਕਿੱਡੀ ਤੇਜ਼।
ਓਕੇ। ਇਹ ਤੇਜ਼ ਚਾਰਜ ਇਹ ਚਾਰਜ ਤੇ ਆ?
ਇਹ ਪੂਰੇ ਘਰ ਨੂੰ ਰੋਸ਼ਨੀ ਕਰ ਦੇਗਾ ਜੀ। ਇਹ ਚਾਰਜੇਬਲ ਭਾਜੀ।
ਦਿਖਾਇਓ।
ਇਹ ਗੂਗਲਸ ਨਹੀਂ ਹੈਗੀ, ਇਹ ਸਪਾਈ ਕੈਮਰਾ ਹੈ ਜੀ। ਇਹਦੇ ਵਿੱਚ ਲੈਂਸ ਲੱਗਿਆ ਹੋਇਆ, ਕੈਮਰਾ ਬਹੁਤ ਹੈਵੀ ਕੁਆਲਿਟੀ ਦੇ ਵਿੱਚ ਹੈ।
ਅੱਛਾ।
ਅਸੀਂ ਪੂਰੀ ਜਾਣਕਾਰੀ ਨਹੀਂ ਤੁਹਾਨੂੰ ਦੇ ਪਾਵਾਂਗੇ। ਇਹ ਵਿਦ ਵੌਇਸ ਰਿਕਾਰਡਿੰਗ ਦੇ ਨਾਲ ਚੱਲੇਗਾ ਜੀ। ਇੱਕ ਇਹਦੇ ਵਿੱਚ ਹੋਰ ਕੈਮਰਾ ਲੈ ਕੇ ਆਏ ਆ। ਆਪਣੇ ਕੋਲ ਪੈਨ ਵਾਲਾ ਵੀ ਹੁੰਦਾ, ਬਟਨ ਵਾਲਾ ਵੀ ਹੁੰਦਾ ਜੀ। ਕਲੋਕ ਵਾਲੇ ਵੀ ਕੈਮਰੇ ਆ ਰਹੇ ਨੇ, ਵਾਲ ਕਲੋਕ ਵਾਲੇ ਵੀ ਆ ਰਹੇ ਨੇ। ਉਸ ਤੋਂ ਬਾਅਦ ਅੱਗੇ ਆ ਜਾਓ, ਤੁਹਾਨੂੰ ਪ੍ਰੋਜੈਕਟਰ ਜਿਵੇਂ ਅਸੀਂ ਦੱਸਿਆ ਸੀ, ਇਹ ਪ੍ਰੋਜੈਕਟਰ ਵੀਰ ਜੀ ਅਸੀਂ ਤੁਹਾਡੇ ਪੇਜ ਤੇ ਨਾ ਸੇਲ ਲਾਉਣ ਜਾ ਰਹੇ ਹਾਂ। ਸਟਾਕ ਬੜਾ ਪਿਆ ਆਪਣੇ ਕੋਲ। ਐਂਡਰੋਇਡ ਪ੍ਰੋਜੈਕਟਰ ਆਏਗਾ, ਚੈੱਕ ਕਰਵਾ ਕੇ ਦਵਾਂਗੇ ਅਸੀਂ ਆਪਣੀ ਦੁਕਾਨ ਤੇ। Netflix, YouTube, Prime Video ਸਾਰਾ ਕੁਝ ਵਿੱਚ ਚੱਲੇਗਾ। ਟੀਵੀ ਵਾਲਾ ਜ਼ਮਾਨਾ ਤੁਹਾਨੂੰ ਵੀ ਪਤਾ ਜਾਈ ਜਾ ਰਿਹਾ। ਇਹ ਪ੍ਰੋਜੈਕਟਰ ਪੈਂਹਠ ਇੰਚ ਦੀ ਪ੍ਰੋਪਰ ਸਕਰੀਨ ਬਣਾਉਂਦਾ ਫੁੱਲ ਐਚ ਡੀ ਸਟਾਰਟਿੰਗ 'ਚ। ਉਸ ਤੋਂ ਬਾਅਦ ਤੁਸੀਂ ਇਹਨੂੰ ਤਕਰੀਬਨ ਡੇਢ ਸੌ ਇੰਚ ਤੱਕ ਸਕਰੀਨ ਇਹਦੀ ਕਰ ਸਕਦੇ ਹੋ।
ਓਕੇ।
ਇੱਥੋਂ ਦੀ ਇਹਦਾ ਲੈਂਸ ਤੇ ਫੋਕਸ ਕਰੋ। ਹਾਂ, ਆਹ ਲੈਂਸ, ਇਹ ਲੈਂਸ ਨਾਲ ਐਡਜਸਟੇਬਲ ਹੋ ਜਾਂਦਾ ਜੀ। ਇਹ ਲੈਂਸ ਦੇ ਨਾਲ ਹੀ ਪ੍ਰੋਪਰ ਕੁਆਲਿਟੀ ਆਣੀ ਹੈ। ਇਹ ਪ੍ਰਾਈਸ ਦੀ ਗਰੰਟੀ ਰਹੇਗੀ, ਪੂਰੇ ਪੰਜਾਬ ਛੱਡੋ, ਦਿੱਲੀ ਤੱਕ, ਬੰਬੇ ਤੱਕ ਕਿਤੇ ਨਹੀਂ ਤੁਹਾਨੂੰ ਪ੍ਰਾਈਸ ਮਿਲੇਗਾ। ਐਂਡਰੋਇਡ ਪ੍ਰੋਜੈਕਟਰ ਦੋ ਜੀ ਬੀ ਸੋਲਾਂ ਜੀ ਬੀ ਵਾਲਾ, ਦੋ ਜੀ ਬੀ ਰੈਮ ਹੈ, ਸੋਲਾਂ ਜੀ ਬੀ ਇਹਦੀ ਆਪਣੀ ਸਟੋਰੇਜ, ਪੈਨ ਡਰਾਈਵ ਵੀ ਲੱਗਦੀ, H D M I। ਆਹ ਸਿੱਪਰ ਇੱਕ ਜਿਮ ਵਾਲੇ ਭਰਾਵਾਂ ਵਾਸਤੇ ਅਸੀਂ ਲੈ ਕੇ ਆਏ ਆ। ਆਹ ਦੇਖੋ ਜੀ ਸਿੱਪਰ, ਸਾਢੇ ਚਾਰ ਸੌ ਰੁਪਏ ਦਾ ਪ੍ਰਾਈਸ ਇਹਦਾ ਸਿੱਪਰ ਦਾ। ਇਹਦੀ ਅਸੀਂ ਸੇਲ ਲਾਈ ਹੈ ਤਿੰਨ ਸੌ ਨੱਬੇ ਰੁਪਏ ਦੇ ਵਿੱਚ।
ਓਕੇ ਵੀਰੇ।
ਤਿੰਨ ਸੌ ਨੱਬੇ ਰੁਪਏ ਵਿੱਚ ਇੱਕ ਨਹੀਂ ਦਵਾਂਗੇ ਭਾਜੀ, ਤਿੰਨ ਸੌ ਨੱਬੇ ਰੁਪਏ ਵਿੱਚ ਦੋ ਵੀ ਨਹੀਂ ਦਵਾਂਗੇ, ਤਿੰਨ ਸੌ ਨੱਬੇ ਰੁਪਏ ਦੇ ਵਿੱਚ ਤਿੰਨ ਦਵਾਂਗੇ ਜੀ।
ਹਾਂ, ਤਿੰਨ ਦੇ ਵਿੱਚ।
ਤਿੰਨ ਨੇ ਜੀ, ਇਹ ਤਿੰਨ ਦਾ ਪੂਰਾ ਸੈੱਟ ਰਹੇਗਾ। ਇਹਨੂੰ ਮੋਟੀਵੇਸ਼ਨਲ ਬੋਟਲ ਕਹਿੰਦੇ ਨੇ। ਆਹ ਦੇਖੋ, ਉੱਪਰੋਂ ਇਹਦੇ ਉੱਤੇ ਦੱਸ ਦਿੰਦਾ ਅਸੀਂ ਕਿੰਨਾ ਦਿਹਾੜੀ ਦਾ ਪਾਣੀ ਪੀਂਦੇ ਆ, ਕਿੰਨਾ ਜੋ ਵੀ ਅਸੀਂ ਮਤਲਬ ਦਿੱਤੇ ਸੀ।
ਓਕੇ।
ਆਪਣੇ ਕੋਲ ਸਾਰੇ ਮਾਡਲ ਪੱਖਿਆਂ ਦੇ ਪਏ ਹੋਏ ਨੇ ਜੀ, ਜਿਹੜੇ ਛੋਟੇ ਛੋਟੇ ਪੱਖੇ ਨੇ ਆਪਣੇ ਕੋਲ ਇਹ ਸਾਰੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਕ ਜਿਹੜੇ ਗੱਡੀਆਂ ਵਾਲੇ ਆਪਣੇ ਵੀਰ ਮੰਗਦੇ ਸਨ ਨਾ ਪੱਖੇ ਆਪਣੇ, ਉਹਨਾਂ ਵਾਸਤੇ ਅਸੀਂ ਆ ਇੱਕ ਜਹਾਜ਼ ਪੱਖਾ ਲੈ ਕੇ ਆਏ ਆ ਜੀ, ਗੱਡੀ ਵਾਸਤੇ ਤੇ ਕਿਚਨ ਵਾਸਤੇ।
ਅੱਛਾ ਜੀ।
ਬਹੁਤ ਪਿਆਰਾ ਪੱਖਾ ਭਾਜੀ। ਇਹਦੀ ਤੁਸੀਂ ਕੁਆਲਿਟੀ ਚੈੱਕ ਕਰੋ ਔਰ ਸਪੀਡ ਇਹਦੀ ਚੈੱਕ ਕਰੋ। ਹਾਂ, ਆਹ ਦੇਖੋ ਜੀ, ਆਹ ਵਨ ਸਪੀਡ ਹੈ, ਆਹ ਟੂ ਸਪੀਡ।
ਹਵਾ ਬੜੀ ਆਉਂਦੀ ਇਹ ਤਾਂ ਯਾਰ ਬਾਈ।
ਬਹੁਤ ਤੇਜ਼ ਹਵਾ ਭਾਜੀ, ਪੂਰੀ ਫੁੱਲ ਸਪੀਡ ਹਵਾ ਹੈ। ਔਰ ਵੱਡੀ ਗੱਲ ਇਹ ਤਿੰਨ ਸੌ ਸੱਠ ਰੋਟੇਟ ਰਹੇਗਾ। ਇਹਨੂੰ ਤੁਸੀਂ ਗੱਡੀ 'ਚ ਜਾਂ ਆਪਾਂ ਕਿਚਨ 'ਚ ਫਿੱਟ ਕਰ ਦਿੱਤਾ, ਇਹਨੂੰ ਜਿੱਧਰ ਮਰਜ਼ੀ ਘੁਮਾ ਲਓ।
ਇਹ ਰੀਚਾਰਜ ਵਾਲਾ ਵੀ?
ਹਾਂਜੀ ਭਾਈ, ਇਹ ਜਿਵੇਂ ਤੁਹਾਨੂੰ ਪਤਾ ਗਰਮੀਆਂ ਵਾਸਤੇ ਆ ਨਵੀਆਂ ਨਵੀਆਂ ਪੱਖੇ ਵਾਲੀਆਂ ਆਈਟਮਾਂ ਲੈ ਕੇ ਆਉਂਦੇ ਆ। ਆਪਣੇ ਕੋਲ ਨੈਕ ਫੈਨ ਦੇ ਵਿੱਚ ਨਾ ਤਿੰਨ ਮਾਡਲ ਆਏ ਹੋਏ ਨੇ ਜੀ। ਬਹੁਤ ਪਿਆਰਾ ਮਾਡਲ ਹੈ, ਬੜੀ ਸੋਹਣੀ ਇਹਦੇ 'ਚ ਹਵਾ ਚੱਲਦੀ ਏ।
ਓਕੇ।
ਇਹ ਗਲੇ 'ਚ ਪਾ ਕੇ ਆਪਣਾ ਫੈਨ ਜਿਹੜਾ ਅਸੀਂ ਐਡਜਸਟੇਬਲ ਕਰ ਸਕਦੇ ਹਾਂ।
ਓਕੇ।
ਔਰ ਤਿੰਨ ਸਪੀਡਾਂ ਇਹਦੀਆਂ ਰਹਿਣੀਆਂ ਨੇ ਜੀ। ਦੋ ਘੰਟੇ ਬੈਟਰੀ ਬੈਕਅਪ ਰਹੇਗਾ, ਪਾਵਰ ਬੈਂਕ ਦੇ ਨਾਲ ਵੀ ਚਾਰਜਰ ਹੋ ਜਾਂਦਾ ਜੀ।
ਚੱਲ ਰਹੇ ਨੇ ਨਾ।
ਹਾਂਜੀ, ਬਹੁਤ ਵਧੀਆ ਹਵਾ ਦਿੰਦਾ ਭਾਜੀ।
ਕਿੰਨੇ ਦਾ ਇਹ?
ਇਹ ਸਿਰਫ ਭਾਜੀ ਸਾਢੇ ਤਿੰਨ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਹਾਂ ਲੁਧਿਆਣੇ ਫੀਲਡਗੰਜ ਨੇੜੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਸੋਲਾਂ ਨੰਬਰ ਕੋਚੇ। ਇਲੈਕਟ੍ਰੋਨਿਕ ਸਮਾਨ ਦਿਖਾਉਣਾ ਤੁਹਾਨੂੰ ਅੱਜ। ਪਹਿਲਾਂ ਬਾਈ ਜੀ ਆਪਾਂ ਵੀਡੀਓ ਪਾਉਂਦੇ ਹੁੰਦੇ ਹਾਂ। ਰੇਟ ਬਹੁਤ ਘੱਟ, ਸਾਰਾ ਸਮਾਨ ਗਰੰਟੀ ਜਾਊਗਾ। ਵੀਡੀਓ ਨਾਲ ਬਣੇ ਰਹੋ, ਆਜੋ ਜੀ। ਆਹ ਸ਼ਾਪ ਆ ਬਾਈ, ਤੁਹਾਨੂੰ ਲੈ ਕੇ ਚੱਲਦੇ ਆ ਅੰਦਰ ਬਾਬੇ ਨਾਨਕ ਦੀ ਹੱਟੀ।
ਹਾਂਜੀ ਭਾਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ ਸਾਰੇ ਤੇਜੀ ਕੈਂਟ ਪੇਜ ਵਾਲਿਆਂ ਨੂੰ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਤੁਹਾਨੂੰ ਪਤਾ ਬਾਬੇ ਨਾਨਕ ਦੀ ਹੱਟੀ ਤੇ ਅਸੀਂ ਨਵੇਂ ਨਵੇਂ ਗੈਜਟਸ ਲੈ ਕੇ ਆਉਂਦੇ ਰਹਿੰਦੇ ਆ। ਅਸੀਂ ਦੋਸਤੋ ਇੱਕ ਨਾ ਜਿਵੇਂ ਤੁਹਾਨੂੰ ਪਤਾ ਗਰਮੀਆਂ ਵਾਸਤੇ ਆ ਨਵੀਆਂ ਨਵੀਆਂ ਪੱਖੇ ਵਾਲੀਆਂ ਆਈਟਮਾਂ ਲੈ ਕੇ ਆਉਂਦੇ ਆ। ਆਪਣੇ ਕੋਲ ਨੈਕ ਫੈਨ ਦੇ ਵਿੱਚ ਨਾ ਤਿੰਨ ਮਾਡਲ ਆਏ ਹੋਏ ਨੇ ਜੀ। ਬਹੁਤ ਪਿਆਰਾ ਮਾਡਲ ਏ, ਬੜੀ ਸੋਹਣੀ ਇਹਦੇ 'ਚ ਹਵਾ ਚੱਲਦੀ ਏ।
ਓਕੇ
ਇਹ ਗਲੇ 'ਚ ਪਾ ਕੇ ਆਪਣਾ ਫੈਨ ਜਿਹੜਾ ਅਸੀਂ ਐਡਜਸਟੇਬਲ ਕਰ ਸਕਦੇ ਹਾਂ।
ਓਕੇ।
ਔਰ ਤਿੰਨ ਸਪੀਡਾਂ ਇਹਦੀਆਂ ਰਹਿਣੀਆਂ ਨੇ ਜੀ। ਦੋ ਘੰਟੇ ਬੈਟਰੀ ਬੈਕਅਪ ਰਹੇਗਾ, ਪਾਵਰ ਬੈਂਕ ਦੇ ਨਾਲ ਵੀ ਚਾਰਜਰ ਹੋ ਜਾਂਦਾ ਜੀ।
ਚੱਲ ਰਹੇ ਨੇ ਨਾ।
ਹਾਂਜੀ, ਬਹੁਤ ਵਧੀਆ ਹਵਾ ਦਿੰਦਾ ਭਾਜੀ।
ਕਿੰਨੇ ਦਾ ਇਹ?
ਇਹ ਸਿਰਫ ਭਾਜੀ ਸਾਢੇ ਤਿੰਨ ਸੌ ਰੁਪਏ ਤੋਂ ਆਪਣੇ ਕੋਲ ਸ਼ੁਰੂ ਹੋ ਜਾਂਦਾ, ਸਾਢੇ ਤਿੰਨ ਸੌ, ਸਾਢੇ ਚਾਰ ਸੌ, ਸਾਢੇ ਪੰਜ ਸੌ, ਤਿੰਨ ਰੇਂਜ ਵਿੱਚ ਆਪਣੇ ਕੋਲ ਪਿਆ ਹੈ।
ਚਾਰਜ ਹੁੰਦਾ ਇਹ?
ਹਾਂਜੀ, ਚਾਰਜਰ ਹੁੰਦਾ, ਦੋ ਘੰਟੇ ਪਲੱਸ ਚੱਲਦਾ ਜੀ, ਘੱਟੋ ਘੱਟ ਦੋ ਘੰਟੇ।
ਕਿੰਨੇ ਘੰਟੇ ਰਹਿੰਦਾ? ਓ ਓਕੇ ਵੀਰੇ।
ਔਰ ਪੱਖੇ ਤੁਹਾਨੂੰ ਅਸੀਂ ਪਿਛਲੀਆਂ ਵੀਡੀਓ 'ਚ ਦਿਖਾਈ ਦਿੱਤੇ ਸੀ, ਆਪਣੇ ਕੋਲ ਸਾਰੇ ਮਾਡਲ ਪੱਖਿਆਂ ਦੇ ਪਏ ਹੋਏ ਨੇ ਜੀ। ਜਿਹੜੇ ਛੋਟੇ ਛੋਟੇ ਪੱਖੇ ਨੇ ਆਪਣੇ ਕੋਲ ਇਹ ਸਾਰੇ।
ਹਾਂਜੀ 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 ਹਾਂਜੀ।
ਇੱਕ ਜਿਹੜੇ ਗੱਡੀਆਂ ਵਾਲੇ ਆਪਣੇ ਵੀਰ ਮੰਗਦੇ ਸਨ ਨਾ ਪੱਖੇ ਆਪਣੇ, ਉਹਨਾਂ ਵਾਸਤੇ ਅਸੀਂ ਆ ਇੱਕ ਜਹਾਜ਼ ਪੱਖਾ ਲੈ ਕੇ ਆਏ ਆ ਜੀ, ਗੱਡੀ ਵਾਸਤੇ ਤੇ ਕਿਚਨ ਵਾਸਤੇ।
ਅੱਛਾ ਜੀ।
ਬਹੁਤ ਪਿਆਰਾ ਪੱਖਾ ਭਾਜੀ। ਇਹਦੀ ਤੁਸੀਂ ਕੁਆਲਿਟੀ ਚੈੱਕ ਕਰੋ ਔਰ ਸਪੀਡ ਇਹਦੀ ਚੈੱਕ ਕਰੋ। ਹਾਂ, ਆਹ ਦੇਖੋ ਜੀ, ਆਹ ਵਨ ਸਪੀਡ ਹੈ, ਆਹ ਟੂ ਸਪੀਡ।
ਹਵਾ ਬੜੀ ਆਉਂਦੀ ਇਹ ਤਾਂ ਯਾਰ ਬਾਈ।
ਬਹੁਤ ਤੇਜ਼ ਹਵਾ ਭਾਜੀ, ਪੂਰੀ ਫੁੱਲ ਸਪੀਡ ਹਵਾ ਹੈ। ਔਰ ਵੱਡੀ ਗੱਲ ਇਹ ਤਿੰਨ ਸੌ ਸੱਠ ਰੋਟੇਟ ਰਹੇਗਾ। ਇਹਨੂੰ ਤੁਸੀਂ ਗੱਡੀ 'ਚ ਜਾਂ ਆਪਾਂ ਕਿਚਨ 'ਚ ਫਿੱਟ ਕਰ ਦਿੱਤਾ, ਇਹਨੂੰ ਜਿੱਧਰ ਮਰਜ਼ੀ ਘੁਮਾ ਲਓ।
ਇਹ ਚਾਰਜ ਵਾਲਾ ਵੀ?
ਹਾਂਜੀ ਭਾਜੀ, ਇਹ ਡਾਇਰੈਕਟ ਲਗਾ ਕੇ ਚੱਲਣ ਵਾਲਾ ਭਾਜੀ। ਪਾਵਰ ਬੈਂਕ ਉੱਤੇ ਚੌਦਾਂ ਘੰਟੇ ਇਹਦਾ, ਇੱਕ ਵਾਰੀ ਦਸ ਹਜ਼ਾਰ ਐਮ ਏ ਐਚ ਤੇ ਲਾਏ, ਚੌਦਾਂ ਘੰਟੇ ਇਹਦੇ ਪਾਵਰ ਬੈਂਕ ਦੇ ਉੱਤੇ ਚੱਲਣਾ ਕੰਟੀਨਿਊਸਲੀ।
ਓਕੇ ਬਾਈ।
ਔਰ ਗਰੰਟੀ ਦੇ ਵਿੱਚ ਰਹੇਗਾ ਸਿਰਫ ਔਰ ਸਿਰਫ ਸਾਢੇ ਛੇ ਸੌ ਰੁਪਏ ਦਾ। ਸੀਜ਼ਨ ਦੀ ਅਸੀਂ ਪੂਰੇ ਦੀ ਇਹਦੀ ਵਾਰੰਟੀ ਦਵਾਂਗੇ ਅਸੀਂ।
ਓਕੇ ਵੀਰੇ।
ਉਸ ਤੋਂ ਬਾਅਦ ਅੱਗੇ ਆ ਜਾਓ, ਤੁਹਾਨੂੰ ਪ੍ਰੋਜੈਕਟਰ ਜਿਵੇਂ ਅਸੀਂ ਦੱਸਿਆ ਸੀ, ਇਹ ਪ੍ਰੋਜੈਕਟਰ ਵੀਰ ਜੀ ਅਸੀਂ ਤੁਹਾਡੇ ਪੇਜ ਤੇ ਨਾ ਸੇਲ ਲਾਉਣ ਜਾ ਰਹੇ ਹਾਂ। ਸਟਾਕ ਬੜਾ ਪਿਆ ਆਪਣੇ ਕੋਲ। ਐਂਡਰੋਇਡ ਪ੍ਰੋਜੈਕਟਰ ਆਏਗਾ, ਚੈੱਕ ਕਰਵਾ ਕੇ ਦਵਾਂਗੇ ਅਸੀਂ ਆਪਣੀ ਦੁਕਾਨ ਤੇ। ਨੈਟਫਲਿਕਸ, YouTube, prime video ਸਾਰਾ ਕੁਝ ਵਿੱਚ ਚੱਲੇਗਾ। ਟੀਵੀ ਵਾਲਾ ਜ਼ਮਾਨਾ ਤੁਹਾਨੂੰ ਵੀ ਪਤਾ ਜਾਈ ਜਾ ਰਿਹਾ। ਇਹ ਪ੍ਰੋਜੈਕਟਰ ਪੈਂਹਠ ਇੰਚ ਦੀ ਪ੍ਰੋਪਰ ਸਕਰੀਨ ਬਣਾਉਂਦਾ ਫੁੱਲ ਐਚ ਡੀ ਸਟਾਰਟਿੰਗ 'ਚ। ਉਸ ਤੋਂ ਬਾਅਦ ਤੁਸੀਂ ਇਹਨੂੰ ਤਕਰੀਬਨ ਡੇਢ ਸੌ ਇੰਚ ਤੱਕ ਸਕਰੀਨ ਇਹਦੀ ਕਰ ਸਕਦੇ ਹੋ।
ਓਕੇ।
ਇੱਥੋਂ ਦੀ ਇਹਦਾ ਲੈਂਸ ਤੇ ਫੋਕਸ ਕਰੋ। ਹਾਂ, ਆਹ ਲੈਂਸ, ਇਹ ਲੈਂਸ ਨਾਲ ਐਡਜਸਟੇਬਲ ਹੋ ਜਾਂਦਾ ਜੀ। ਇਹ ਲੈਂਸ ਦੇ ਨਾਲ ਹੀ ਪ੍ਰੋਪਰ ਕੁਆਲਿਟੀ ਆਣੀ ਹੈ।
ਕਿੰਨੇ ਦਾ ਇਹ?
ਜਿੱਡੀ ਵੱਡੀ ਹੈ ਤੁਸੀਂ ਇਹ ਭਾਜੀ ਤੁਹਾਡੇ ਪੇਜ ਉੱਤੇ ਅਸੀਂ ਸੇਲ ਲਗਾਉਣ ਜਾ ਰਹੇ ਹਾਂ। ਇਹ ਅਨਬੀਟੇਬਲ ਪ੍ਰਾਈਸ ਰਹੇਗਾ ਛੱਤੀ ਸੌ ਪੰਜਾਹ ਰੁਪਏ। ਇਹ ਪ੍ਰਾਈਸ ਦੀ ਗਰੰਟੀ ਰਹੇਗੀ। ਪੂਰੇ ਪੰਜਾਬ ਛੱਡੋ, ਦਿੱਲੀ ਤੱਕ, ਬੰਬੇ ਤੱਕ ਕਿਤੇ ਨਹੀਂ ਤੁਹਾਨੂੰ ਪ੍ਰਾਈਸ ਮਿਲੇਗਾ। ਐਂਡਰੋਇਡ ਪ੍ਰੋਜੈਕਟਰ ਦੋ ਜੀ ਬੀ ਸੋਲਾਂ ਜੀ ਬੀ ਵਾਲਾ, ਦੋ ਜੀ ਬੀ ਰੈਮ ਹੈ, ਸੋਲਾਂ ਜੀ ਬੀ ਇਹਦੀ ਆਪਣੀ ਸਟੋਰੇਜ, ਪੈਨ ਡਰਾਈਵ ਵੀ ਲੱਗਦੀ, H D M I mode ਵੀ ਲੱਗਦਾ, ਔਰ ਇਹਦੇ ਨਾਲ ਤੁਸੀਂ ਬਲੂਟੁੱਥ ਵਾਲਾ ਸਪੀਕਰ ਵੀ ਕਨੈਕਟ ਕਰ ਸਕਦੇ ਹੋ ਔਕਸ ਲਗਾ ਕੇ। ਸਭ ਤੋਂ ਹੈਵੀ ਕੁਆਲਿਟੀ ਜੇ ਪ੍ਰੋਜੈਕਟਰ ਆਇਆ ਆਪਣੇ ਕੋਲ।
ਓਕੇ ਵੀਰੇ। ਓਕੇ ਵੀਰੇ।
ਉਸ ਤੋਂ ਬਾਅਦ ਆ ਬੱਚਿਆਂ ਵਾਸਤੇ ਸਿੱਪਰ ਲੈ ਕੇ ਆਏ ਜੀ, ਬਹੁਤ ਵਧੀਆ ਸਟੀਲ ਦੇ ਸਿੱਪਰ ਨੇ। ਆਹ ਦੇਖੋ, ਬੜਾ ਵਧੀਆ, ਬੜਾ ਪਿਆਰਾ ਸਿੱਪਰ ਹੈ।
ਹਾਂਜੀ।
ਸਾਡੇ ਕੋਲ ਨਾ ਹੋਮ ਗੈਜਟਸ ਬੜੇ ਆਏ ਨੇ ਜੀ, ਤੁਹਾਨੂੰ ਹੋਮ ਗੈਜਟਸ ਦਿਖਾਉਂਦੇ ਆ, ਬਹੁਤ ਬਹੁਤ ਪਿਆਰੇ। ਆਹ ਸਟੀਲ ਦਾ ਪ੍ਰੋਜੈਕਟਰ ਆਇਆ, ਇਹਦੇ ਨਾਲ ਸਟੀਲ ਦੀ ਪਾਈਪ ਮਿਲੇਗੀ।
ਓਕੇ।
ਇਹਦੇ ਵਿੱਚ ਬੱਚੇ ਜੋ ਵੀ ਆਪਣਾ ਸ਼ੇਕ ਪੀਣ, ਕੋਲਡ ਡਰਿੰਕ ਪੀਣ, ਕੋਈ ਵੀ ਮਤਲਬ ਆਪਣੀ ਐਨਰਜੀ ਡਰਿੰਕ ਪੀਣਗੇ, ਉਹ ਇਹਦੇ ਵਿੱਚ ਠੰਡੀ ਰਹੇਗੀ ਦਸ ਤੋਂ ਬਾਰਾਂ ਘੰਟੇ ਜੀ।
ਓਕੇ।
ਆਹ ਸਿੱਪਰ ਇੱਕ ਜਿਮ ਵਾਲੇ ਭਰਾਵਾਂ ਵਾਸਤੇ ਅਸੀਂ ਲੈ ਕੇ ਆਏ ਆ।
ਆਹ ਦੇਖੋ ਜੀ, ਸਿੱਪਰ ਸਾਢੇ ਚਾਰ ਸੌ ਰੁਪਏ ਦਾ ਪ੍ਰਾਈਸ ਇਹਦਾ ਸਿੱਪਰ ਦਾ। ਇਹਦੀ ਅਸੀਂ ਸੇਲ ਲਾਈ ਹੈ ਤਿੰਨ ਸੌ ਨੱਬੇ ਰੁਪਏ ਦੇ ਵਿੱਚ।
ਓਕੇ ਵੀਰੇ।
ਤਿੰਨ ਸੌ ਨੱਬੇ ਰੁਪਏ ਵਿੱਚ ਇੱਕ ਨਹੀਂ ਦਵਾਂਗੇ ਭਾਜੀ, ਤਿੰਨ ਸੌ ਨੱਬੇ ਰੁਪਏ ਵਿੱਚ ਦੋ ਵੀ ਨਹੀਂ ਦਵਾਂਗੇ, ਤਿੰਨ ਸੌ ਨੱਬੇ ਰੁਪਏ ਦੇ ਵਿੱਚ ਤਿੰਨ ਦਵਾਂਗੇ ਜੀ।
ਹਾਂ, ਤਿੰਨ ਦੇ ਵਿੱਚ।
ਤਿੰਨ ਨੇ ਜੀ, ਇਹ ਤਿੰਨ ਦਾ ਪੂਰਾ ਸੈੱਟ ਰਹੇਗਾ। ਇਹਨੂੰ ਮੋਟੀਵੇਸ਼ਨਲ ਬੋਟਲ ਕਹਿੰਦੇ ਨੇ। ਆਹ ਦੇਖੋ, ਉੱਪਰੋਂ ਇਹਦੇ ਉੱਤੇ ਦੱਸ ਦਿੰਦਾ ਅਸੀਂ ਕਿੰਨਾ ਦਿਹਾੜੀ ਦਾ ਪਾਣੀ ਪੀਂਦੇ ਆ, ਕਿੰਨਾ ਜੋ ਵੀ ਅਸੀਂ ਮਤਲਬ ਇਹ ਪੀਣਾ, ਇਹਦੇ ਉੱਤੇ ਸਾਰਾ ਦੱਸਿਆ ਹੋਇਆ ਜੀ।
ਓਕੇ। ਇਹ ਕਿੰਨੇ ਦੀ ਆ?
ਇਹ ਤਿੰਨ ਸੌ ਨੱਬੇ ਰੁਪਏ ਦਾ ਭਾਜੀ, ਤਿੰਨ ਪੀਸਾਂ ਦਾ ਪੂਰਾ ਪ੍ਰੋਪਰ ਸੈੱਟ ਰਹੇਗਾ।
ਓਕੇ ਵੀਰੇ।
ਇੱਕ ਆ ਕਿਚਨ ਵਾਸਤੇ ਪੱਖਾ ਲੈ ਕੇ ਆਏ ਆ। ਇਹਦੀ ਭਾਜੀ ਹਵਾ ਤੇ ਹੈਗੀ ਹੈਗੀ ਸੱਤ ਸਪੀਡਾਂ ਨੇ। ਇਹਦਾ ਇੱਕ ਹੋਰ ਬੈਨੀਫਿਟ ਏ, ਰਾਤ ਨੂੰ ਲਾਈਟ ਜਾਵੇ, ਆ ਲਾਈਟ ਵੇਖੋ ਕਿੱਡੀ ਤੇਜ਼,
ਓਕੇ। ਇਹ ਤੇਜ਼ ਚਾਰਜ, ਇਹ ਚਾਰਜ ਤੇ ਆ?
ਇਹ ਪੂਰੇ ਘਰ ਨੂੰ ਰੋਸ਼ਨੀ ਕਰ ਦੇਗਾ ਜੀ। ਇਹ ਚਾਰਜੇਬਲ ਭਾਜੀ।
ਦਿਖਾਇਓ ਹਵਾ ਕਿੰਨੀ ਕੁ।
ਆਹ ਦੇਖੋ, ਹਵਾ ਇਹਦੀ ਪੂਰੀ ਫੁੱਲ। ਇਹ ਚ ਹਜੇ ਚਾਰਜਰ ਘੱਟ, ਇਹਦੀ ਸਪੀਡ ਹੋਰ ਵੱਧ ਜਾਣੀ ਹੈ। ਇਹਨੂੰ ਡਾਇਰੈਕਟ ਲਗਾ ਕੇ ਵੀ ਚਲਾ ਸਕਦੇ ਆ। ਔਰ ਇਹਦੀ ਲਾਈਟ ਦੇਖੋਗਾ, ਪੂਰੇ ਘਰ ਨੂੰ ਐਨ ਰੋਸ਼ਨ ਕਰ ਦੇਗੀ ਜੀ।
ਓਕੇ। ਲਾਈਟ ਵੀ ਹੈਗੀ ਆ ਵਿੱਚ ਪੂਰੀ। ਹਾਂਜੀ, ਇਹ ਕਿੰਨੇ ਦਾ?
ਸਿਰਫ ਸਾਢੇ ਅੱਠ ਸੌ ਰੁਪਏ ਦਾ ਭਾਜੀ, ਬੈਟਰੀ ਦੀ ਇਹਦੀ ਗਾਰੰਟੀ ਰਹੇਗੀ ਜੀ।
ਓਕੇ ਬਾਈ। ਠੀਕ ਆ ਵੀਰੇ।
ਉਸ ਤੋਂ ਬਾਅਦ ਇੱਧਰ ਆ ਜਾਓ, ਜਿਵੇਂ ਸਪਾਈ ਕੈਮਰਾ ਆਪਣੇ ਮਿੱਤਰ ਪਿਆਰੇ ਮੰਗਦੇ ਸੀ, ਆਹ ਅਸੀਂ ਗੂਗਲਸ ਦੇ ਵਿੱਚ ਕੈਮਰਾ ਲੈ ਕੇ ਆਏ ਆ।
ਹਾਂਜੀ।
ਆਹ ਦੇਖੋ ਜੀ, ਇਹ ਗੂਗਲਸ ਨਹੀਂ ਹੈਗੀ, ਇਹ ਸਪਾਈ ਕੈਮਰਾ ਹੈ ਜੀ। ਇਹਦੇ ਵਿੱਚ ਲੈਂਸ ਲੱਗਿਆ ਹੋਇਆ ਕੈਮਰਾ ਬਹੁਤ ਹੈਵੀ ਕੁਆਲਿਟੀ ਦੇ ਵਿੱਚ ਹੈ।
ਅੱਛਾ।
ਅਸੀਂ ਪੂਰੀ ਜਾਣਕਾਰੀ ਨਹੀਂ ਤੁਹਾਨੂੰ ਦੇ ਪਾਵਾਂਗੇ। ਇਹ ਵਿਦ ਵੋਇਸ ਰਿਕਾਰਡਿੰਗ ਦੇ ਨਾਲ ਚੱਲੇਗਾ ਜੀ। ਇੱਕ ਇਹਦੇ ਵਿੱਚ ਹੋਰ ਕੈਮਰਾ ਲੈ ਕੇ ਆਏ ਆ। ਆਪਣੇ ਕੋਲ ਪੈਨ ਵਾਲਾ ਵੀ ਹੁੰਦਾ, ਬਟਨ ਵਾਲਾ ਵੀ ਹੁੰਦਾ ਜੀ, ਕਲੋਕ ਵਾਲੇ ਵੀ ਕੈਮਰੇ ਆ ਰਹੇ ਨੇ, ਵਾਲ ਕਲੋਕ ਵਾਲੇ ਵੀ ਆ ਰਹੇ ਨੇ, ਉਹ ਸਾਰੇ ਅਸੀਂ ਕੈਮਰੇ ਮੰਗਵਾਏ ਨੇ। ਇੱਕ ਆ ਲੀਡ ਵਾਲਾ ਯੂ ਐਸ ਬੀ ਵਾਲਾ ਕੈਮਰਾ ਆਇਆ ਜੀ, ਬਹੁਤ ਪਿਆਰਾ। ਇਹ ਯੂ ਐਸ ਬੀ ਦੇ ਵਿੱਚ ਲਗਾ ਜਾਣਾ, ਇਹ ਐਡਜਸਟਮੈਂਟ ਹੋ ਜਾਣੀ ਹੈ।
ਓਕੇ ਵੀਰੇ।
ਵੀ ਤਿੰਨ ਸੌ ਅੱਸੀ ਐਪ ਵਿੱਚ ਚੱਲੇਗਾ, ਸਭ ਤੋਂ ਐਚ ਡੀ ਕੁਆਲਿਟੀ ਦੇ ਵਿੱਚ ਚੱਲੇਗਾ ਜੀ।